ਧਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਪਰ ਸਿਰਫ ਧਨ ਵਾਸਤੇ ਜੀਵਣਾ ਇਹ ਜੀਵਣਾ ਕੋਈ ਜੀਵਣਾ ਨਹੀਂ ਰੋਟੀ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਪਰ ਸਿਰਫ ਰੋਟੀ ਵਾਸਤੇ ਜੀਵਣਾ ਇਹ ਜੀਵਨ ਕੋਈ ਜੀਵਨ ਨਹੀਂ ਰੋਟੀ ਲੋੜ ਹੈ ਧਨ ਲੋੜ ਹੈ ਇਹਨੂੰ ਜਨਾਬ ਕਵੀ ਰਹੀਂ ਦਰਬਾਰੇ ਅਕਬਰੀ ਦੇ ਨੌ ਰਤਨਾਂ ਦੇ ਚੋਂ ਇੱਕ ਰਤਨ ਇਹ ਜੀ ਬਿਆਨ ਕਰਦੇ ਨੇ ਪਾਣੀ ਬਾੜੇ ਨਾਉ ਮੈਂ ਘਰ ਮੇ ਬਾੜੇ ਦਾਮ ਦੋਨੋ ਹੱਥ ਉਲੀਚੀਏ ਇਹੀ ਸੱਜਣ ਕੋ ਕਾ ਕਹਿੰਦੇ ਪਾਣੀ ਤੋਂ ਬਿਨਾ ਬੇੜੀ ਚੱਲ ਨਹੀਂ ਸਕਦੀ ਚੱਲਣ ਵਾਸਤੇ ਪਾਣੀ ਚਾਹੀਦਾ ਹੈ ਪਰ ਪਾਣੀ ਤੋਂ ਬਿਨਾ ਬੇੜੀ ਡੁੱਬ ਨਹੀਂ ਸਕਦੀ ਡੁੱਬਣ ਵਾਸਤੇ ਵੀ ਪਾਣੀ ਚਾਹੀਦਾ ਬੇੜੀ ਚੱਲਦੀ ਹੈ ਪਾਣੀ ਦੇ ਵਿੱਚ ਬੇੜੀ ਡੁੱਬਦੀ ਹੈ ਪਾਣੀ ਦੇ ਵਿੱਚ ਧਨ ਤੋਂ ਬਿਨਾ ਜ਼ਿੰਦਗੀ ਦੀ ਬੇੜੀ ਚੱਲ ਨਹੀਂ ਸਕਦੀ ਪਰ ਜਦ ਡੁੱਬਦੀ ਹੈ ਤਾਂ ਧਨ ਦੇ ਚੀ ਡੁੱਬ ਕੇ ਰਹੇ ਪਰਵਾਰ ਤੋਂ ਬਿਨਾ ਜ਼ਿੰਦਗੀ ਦੀ ਨੌਕਾ ਚੱਲ ਨਹੀਂ ਸਕਦੀ ਪਰ ਜਦ ਡੁੱਬਦੀਏ ਤਾਂ ਪਰਵਾਰ ਦੇ ਚੇੇ ਘਰ ਕੋ ਕੇ ਰਹਿ ਜਾਂਦੇ ਕਾਰੋਬਾਰ ਤੋਂ ਬਿਨਾ ਜੀਵਨ ਚੱਲ ਨਹੀਂ ਸਕਦਾ ਇਹ ਬੇੜੀ ਚੱਲ ਨਹੀਂ ਸਕਦੀ ਪਰ ਡੁੱਬਦੀਏ ਤਾਂ ਕਾਰੋਬਾਰ ਦੇ ਚੇੇ ਘਰ ਕੋ ਕੇ ਰਹਿ ਜਾਂਦਾ ਤੇ ਬੜੇ ਧਿਆਨ ਨਾਲ ਸੁਣਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਆਮ ਦੇਖਾਂ ਤਾਂ ਡੁੱਬੇ ਅਨੇ ਮੈਂ ਤੇ ਦੇਖਦਾ ਸਭ ਢੇੜੀਆਂ ਡੁੱਬੀਆਂ ਵਰਕ ਡੁੱਬੇ ਹੋਏ ਦੀ ਪਹਿਚਾਨ ਅਗਰ ਇੱਕ ਸਿੱਖ ਦੀ ਜੋ ਹੈ ਪਹਿਚਾਨ ਕਰੀਏ ਡੁੱਬੇ ਹੋਏ ਦੀ ਨਿਤਨੇਮ ਡੁੱਬ ਗਿਆ ਹੋਵੇਗਾ ਅੰਮ੍ਰਿਤ ਵੇਲਾ ਡੁੱਬ ਗਿਆ ਹੋਵੇਗਾ ਰਹੇਤ ਬਾਤ ਡੁੱਬ ਗਈ ਹੋਵੇਗੀ ਡੁੱਬ ਗਿਆ ਅਗਰ ਕੋਈ ਨਹੀਂ ਹੋਵੇ ਹਮ ਦੇਖਾਂ ਤੈ ਡੁੱਬੇ ਮਹਾਰਾਜ ਕਹਿੰਦੇ ਮੈਂ ਗੌਰ ਨਾਲ ਦੇਖਦਾ ਮਨੁੱਖ ਤੇ ਡੁੱਬ ਗਿਆ ਇੱਕ ਹੋਰ ਨੁਕਤਾ ਵੀ ਮੈਂ ਬਿਆਨ ਕਰਦੇ ਆ ਪਾਣੀ ਜਿਹੜਾ ਹੈ ਸਾਗਰ ਪਾਣੀ ਦਰਿਆਵਾਂ ਦਾ ਸਰੋਵਰਾਣਾ ਇਨ੍ਹਾਂ ਦੇ ਕੁੱਤੇ ਤੈਰਦੇ ਨੇ ਗਊਆਂ ਵੀ ਤੈਰਦੀਆਂ ਨੇ ਸ਼ੇਰ ਵੀ ਤੈਰਦੇ ਨੇ ਘੋੜੇ ਵੀ ਤੈਰਦੇ ਨੇ ਮੱਝਾਂ ਵੀ ਤੈਰਦੀਆਂ ਨੇ ਮੱਝ ਵੀ ਬੜੀ ਆਸਾਨੀ ਨਾਲ ਤੈਰ ਕੇ ਚਲੀ ਜਾਂਦੀ ਇਤਨਾ ਭਾਰੇ ਭਰਕਮ ਹਾਥੀ ਮੈਂ ਗਹਿਰੀ ਝੀਲਾਂ ਵਿੱਚ ਦੇਖਿਆ ਇਸ਼ਨਾਨ ਕਰਦੇ ਆ ਹਾਥੀਆਂ ਨੂੰ ਗہرے ਪਾਣੀ ਚਲੇ ਜਾਂਦੇ ਤੈਰਦੇ ਵਾਰ ਆ ਜਾਂਦੇ ਪਹਾੜ ਅਥੀਰ ਦੇਨੇ ਕੋੜੇ ਤੈਰਦੇ ਨੇ ਮੱਜਾਂ ਤੈਰਦੀਆਂ ਨੇ ਗਉਆਂ ਤੈਰਦੀਆਂ ਨੇ ਕੁੱਤੇ ਤੈਰਦੇ ਨੇ ਮਨੁੱਖ ਡੁੱਬਦੇ ਨੇ ਸਿਰ ਮਨੁੱਖ ਡੁੱਬਦਾ ਬੰਦਾ ਡੁੱਬਦਾ ਕਿ ਪਾਣੀ ਦਾ ਬੰਦੇ ਨਾਲ ਵੈਰ ਨਹੀਂ ਬੰਦਾ ਕੇਵਲ ਜ਼ਿੰਦਾ ਜਿਹੜਾ ਉਹ ਡੁੱਬਦਾ ਹੈ ਲਾਸ਼ਾਂ ਤੇ ਤੈਰਦੀਆਂ ਲਾਸ਼ਾਂ ਤੈਰ ਦੀਆਂ ਨੇ ਮੁਰਦੇ ਤੈਰ ਦੇਣਾ ਹਾਲਾਂਕਿ ਲਾਸ਼ ਵਜ਼ਨੀ ਹੋ ਜਾਂਦੀ ਹੈ ਭਾਰੀ ਹੋ ਜਾਂਦੀ ਹੈ ਤੈਰ ਦੀ ਹੈ ਭਾਰਤ ਦੇ ਸੰਤਾਂ ਦੇ ਸਰੀਰ ਨੂੰ ਜਲ ਪ੍ਰਵਾਹ ਕਰਦੇ ਨੇ ਦਾਸ ਸੰਸਕਾਰ ਨਹੀਂ ਕਰਦੇ ਗੰਗਾ ਵਿੱਚ ਜਦ ਇਹ ਜਲ ਪ੍ਰਵਾਹ ਕੀਤਾ ਜਾਂਦਾ ਹੈ ਕਿਸੇ ਸਾਧੂ ਦੇ ਸਰੀਰ ਨੂੰ ਮੈਂ ਦੇਖਿਆ ਵਜ਼ਨੀ ਪੱਥਰ ਨਾਲ ਬੰਨੇ ਜਾਂਦੇ ਕਿਉਂ ਲਾਸ਼ ਤੈਰਨ ਲੱਗ ਪੈਂਦੀ ਹੈ ਮੁਰਦੇ ਤੈਰਦੇ ਨੇ ਜ਼ਿੰਦਾ ਮਨੁੱਖ ਡੁੱਬਦੇ ਨੇ ਕਿਉਂ ਆਪਣਾ ਸੰਤੁਲਨ ਗਵਾ ਬੈਠਦੇ ਨੇ ਬੈਲੈਂਸ ਵਿਗਾੜ ਬੈਠਦੇ ਡੁੱਬ ਜਾਂਦੇ ਸੰਸਾਰ ਨਹੀਂ ਡੋਬਦਾ ਮਨੁੱਖ ਨੂੰ ਧਨ ਸੰਪਦਾ ਨਹੀਂ ਡੋਬਦੀ ਪਰਿਵਾਰ ਨਹੀਂ ਡੋਬਦਾ ਜਨਕ ਦਾ ਪਰਿਵਾਰ ਸੀ ਸਾਰੇ ਭਗਤ ਪਰਵਾਰ ਵਾਲੇ ਪਰਵਾਰ ਨਹੀਂ ਡੋਬਦਾ ਪਦਾਰਥ ਨਹੀਂ ਡੋਬਦੇ ਦਰਸਲ ਮਨੁੱਖ ਆਪਣਾ ਸੰਤੁਲਨ ਖੋ ਬੈਠਦਾ ਹੈ ਆਪਣਾ ਬੈਲੈਂਸ ਵਿਗਾੜ ਬੈਠਦਾ ਜਿਵੇਂ ਜ਼ਿੰਦਗੀ ਮਨੁੱਖ ਪਾਣੀ ਦੇ ਵਿੱਚ ਵੀ ਡੁੱਬਦੇ ਨੇ ਇਹ ਜੀਵ ਦੇ ਜਿੰਦੇ ਮਨੁੱਖ ਸੰਸਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ ਪਰਵਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ ਕਾਰੋਬਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ ਮੌਲੂ ਰੂਪ ਦੇ ਜੋ ਮਨ ਦੇਚ ਵਿਚਾਰ ਚੱਲਦੇ ਨੇ ਉਹਨਾਂ ਚ ਹੰਕਾਰ ਚੱਲਦਾ ਹੈ ਲੋਭ ਚੱਲਦਾ ਹੈ ਕਾਮ ਚੱਲਦਾ ਹੈ ਇਹ ਹੀ ਚੱਲਦਾ ਹੈ ਜਿਵੇਂ ਸਰੀਰ ਦੇਚ ਹੋਂ ਗਰਦਿਸ਼ ਕਰਦਾ ਹੈ ਮਨੁਖ ਦੇ ਮਨ ਦੇਚ ਹੰਕਾਰ ਗਰਦਿਸ਼ ਕਰਦਾ ਹੈ ਲੋਭ ਗਰਦਿਸ਼ ਕਰਦਾ ਹੈ ਕਾਮ ਗਰਦਿਸ਼ ਕਰਦਾ ਵਿਚਾਰਾਂ ਦੇਚ ਇਹਨਾਂ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੋਵੇਗਾ ਕਦੀ ਦੇਖਣਾ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਕਦੀ ਕਦਾਈ ਕੋਈ ਗੁਰਮੁਖ ਆਪਣਾ ਮਨ ਦਾ ਦਰਪਨ ਦੇਖਦਾ ਸ਼ੀਸ਼ਾ ਇਹ ਮਨ ਨੂੰ ਦੇਖਣਾ ਕੀ ਹੈ ਆਪਣੇ ਵਿਚਾਰਾਂ ਨੂੰ ਦੇਖਣਾ ਆਪਣੀਆਂ ਯਾਦਾਂ ਨੂੰ ਦੇਖਣਾ ਅੰਦਰ ਕੀ ਯਾਦਾਂ ਚਲਦੀਆਂ ਰਹਿੰਦੀਆਂ ਅੰਦਰ ਕੀ ਸੋਚਣੀ ਚਲਦੀ ਰਹਿੰਦੀ ਅੰਦਰ ਕੀ ਵਿਚਾਰ ਚੱਲਦੇ ਰਹਿੰਦੇ ਨੇ ਭਾਰਤ ਦੇ तमाम ਔਤਾਰੇ ਪੁਰਸ਼ ਕਹਿੰਦੇ ਨੇ ਵਿਚਾਰਾਂ ਦੇ ਹੰਕਾਰ ਚੱਲਦਾ ਹੈ ਲੋਭ ਚੱਲਦਾ ਹੈ ਕਾਮ ਚੱਲਦਾ ਹੈ ਮੈਂ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕੀਤਾ ਇਹਨੂੰ ਅਸਥਾਈ ਰੂਪ ਦੇ ਚ ਨਹੀਂ ਮੰਨੇ ਇਹ ਉਹਨਾਂ ਤਿੰਨਾਂ ਦੀ ਛਾਇਆ ਹੈ ਮੋਹ ਤੇ ਕ੍ਰੋਧ ਜਿਹੜਾ ਹੰਕਾਰ ਪੂਰਤੀ ਦੇ ਸਹਾਇਕ ਹੋ ਜਾਏ ਉਸ ਤੇ ਮੋਹ ਆ ਜਾਂਦਾ ਹੈ ਜਿਹੜਾ ਰੁਕਾਵਟ ਖੜੀ ਕਰਦੇ ਉਸ ਤੇ ਕ੍ਰੋਧ ਆ ਜਾਂਦਾ ਹੈ ਜਿਹੜਾ ਲੋਭ ਪੂਰਤੀ ਦੇ ਥੋੜੀ ਜਿਹੀਆਂ ਮਦਦ ਕਰਦੇਵੇ ਉਸਤੇ ਮੋਹ ਆ ਜਾਂਦਾ ਪਿਆਰਾ ਲੱਗਦਾ ਚੰਗਾ ਜਿਹੜਾ ਰੁਕਾਵਟ ਖੜੀ ਕਰਦੇ ਉਸਤੇ ਕ્રોਧ ਆ ਜਾਂਦਾ ਜਿਹੜਾ ਕੰਮ ਪੂਰਤੀ ਦੇ ਸਹਾਇਕ ਹੋ ਜਾਏ ਮਦਦਗਾਰ ਹੋ ਜਾਏ ਉਸਤੇ ਮੋਹ ਆ ਜਾਂਦਾ ਜਿਹੜਾ ਰੁਕਾਵਟ ਖੜੀ ਕਰਦੇ ਉਸਤੇ ਕ્રોਧ ਆ ਜਾਂਦਾ ਕ્રોਧ ਕਮਜ਼ੋਰ ਤੇ ਆਉਂਦਾ ਹੈ ਕ੍ਰੋਧ ਬੇਗਾਨੇ ਤੇ ਹੁੰਦਾ ਹੈ ਤਾਕਤਵਰ ਅਗਰ ਸਾਹਮਣੇ ਹੈ ਉਸਨੇ ਹੰਕਾਰ ਨੂੰ ਲੋਭ ਨੂੰ ਝੋਟ ਪਹਚਾਈਏ ਮਨੁੱਖ ਕ੍ਰੋਧ ਨਹੀਂ ਕਰ ਸਕਦਾ ਕ੍ਰੋਧ ਪੀ ਜਾਂਦਾ ਹੈ ਅਗਲਾ ਸ਼ਕਤੀ ਚੱਲਦੀ ਹੈ ਕ੍ਰੋਧ ਅਕਸਰ ਮਨੁੱਖ ਕਮਜ਼ੋਰ ਤੇ ਕਰੇਗਾ ਕ੍ਰੋਧ ਅਕਸਰ ਮਨੁੱਖ ਬੇਗਾਨੇ ਤੇ ਕਰੇਗਾ ਕੋਬਰੇ ਤੇ ਕਰੇਗਾ ਆਪਣੇ ਤੇ ਨਹੀਂ ਕਰੇਗਾ ਇੱਕ ਨਿਕਾ ਜਿਹਾ ਉਦਾਹਰਣ ਬੈਠਾ ਇੱਕ ਸੰਪੰਨ ਮਨੁੱਖ ਆਪਣੇ ਘਰ ਦੇ ਅਖਬਾਰ ਪੜ੍ਹ ਰਿਹਾ ਹੈ। ਇੱਕਦਮ ਭਾਂਡਿਆਂ ਦੇ ਟੁੱਟਣ ਦੀ ਆਵਾਜ਼ ਆਈ। ਇਤਨੀ ਸਾਰੇ ਕਰੋਕਰੀ ਟੁੱਟ ਗਈ ਆਵਾਜ਼ ਬੜੀ ਵੱਡੀ। ਲੀਆਂ ਪਲੇਟਾਂ ਟੁੱਟ ਗਈਆਂ ਕੱਪ ਟੁੱਟ ਗਏ। ਤੋ ਉਹਨੇ ਨੌਕਰ ਨੂੰ ਗਾਲ੍ਹਾਂ ਕਢਣੀਆਂ ਸ਼ੁਰੂ ਕੀਤੀ ਡਾਟਣਾ ਸ਼ੁਰੂ ਕੀਤਾ ਨੌਕਰ ਸਾਹਮਣੇ ਆਇਆ ਜੇ ਦੇਖਿਆ ਨਹੀਂ ਧਿਆਨ ਅਖਬਾਰ ਵਿੱਚ ਹੈ ਗਾਲ੍ਹਾਂ ਕਢੀ ਜਾ ਰਹੀ ਹੈ ਦੇਖ ਕੇ ਕੰਮ ਨਹੀਂ ਕਰਦਾ ਐਨਾ ਨੁਕਸਾਨ ਕਰ ਦਿੱਤਾ ਨੌਕਰ ਅੱਗੇ ਆ ਗਿਆ ਹੱਥ ਜੋੜ ਕੇ ਕਹਿੰਦਾ ਮਾਲਕ ਮੈਂ ਨਹੀਂ ਤੋੜੀਆਂ ਤੁਹਾਡੇ ਲੜਕੇ ਹੀ ਨੇ ਤੋੜੀਆਂ ਮੈਂ ਨਹੀਂ ਤੋੜੀਆਂ ਮੈਂ ਮਨਾਵੀ ਕਰਦਾ ਰਿਹਾ ਪਰ ਉਹ ਖੇਡਦਾ ਸੀ ਮਨਨੇ ਤੋੜ ਦਿੱਤੀ ਕਰਾ। ਗੁੱਸਾ ਸ਼ਾਂਤ ਹੋ ਗਿਆ। ਇੱਕ ਮਾਸੂਮ ਬੱਚਾ ਹੈ, ਇੱਕ ਪਿਆਰਾ ਹੈ, ਇੱਕ ਆਪਣਾ ਹੈ। ਗੁੱਸਾ ਬੇਗਾਨੇ ਤੇ ਆਉਂਦਾ ਹੈ। ਗੁੱਸਾ ਕਮਜ਼ੋਰ ਤੇ ਆਉਂਦਾ ਹੈ। ਗੁੱਸਾ ਆਪਣੇ ਤੇ ਨਹੀਂ ਆਉਂਦਾ, ਪਿਆਰੇ ਤੇ ਨਹੀਂ ਆਉਂਦਾ। ਔਰ ਸ਼ਕਤੀਸ਼ਾਲੀ ਤੇ ਵੀ ਨਹੀਂ ਆਉਂਦਾ। ਕ੍ਰੋਧ ਦਾ ਮਤਲਬ ਕੀ ਹੈ ਕਿਸੇ ਨੇ ਹੰਕਾਰ ਲੋਭ ਤੇ ਕਾਮ ਪੂਰਤੀ ਵਿੱਚ ਰੁਕਾਵਟ ਖੜੀ ਕਰ ਦਿੱਤੀ ਹੈ ਮੋਹ ਦਾ ਮਤਲਬ ਕੀ ਹੈ ਕੋਈ ਇਨਾਂ ਦੇ ਸਹਾਇਕ ਹੈ ਮਦਦਗਾਰ ਮਹਾਰਾਜ ਕਹਿੰਦੇ ਨਾ ਹੰਮ ਦੇ ਖਾਂ ਤੈ ਡੁੱਬੇ ਅਦੇ ਮੈਂ ਦੇਖਦਾ ਦੁਨੀਆ ਹੰਕਾਰ ਵਿੱਚ ਡੁੱਬ ਗਈ ਹੰਕਾਰ ਕੀ ਮੰਗਦਾ ਹੈ ਪ੍ਰਭਤਾ ਲੋਭ ਕੀ ਮੰਗਦਾ ਹੈ ਧਨ ਸੰਪਦਾ ਕਾਮ ਕੀ ਮੰਗਦਾ ਹੈ ਰੰਗ ਰੂਪ ਇਹ ਹੀ ਮੰਗ ਜੰਤ ਇਹ ਹੀ ਮੰਗ ਜੰਤ ਮਨ ਦੇ ਚੇਸ ਤੋਂ ਇਲਾਵਾ ਹੋਰ ਕੁਛ ਵੀ ਨਹੀਂ ਕਿਉਂ ਇਹਨਾਂ ਦੇ ਪ੍ਰਤੀ ਮਨ ਜਾਗਿਆ ਅਜੇ ਪ੍ਰਮਾਤਮਾ ਦੇ ਪ੍ਰਤੀ ਮਨ ਸੁੱਤਾ ਹੋਇਆ ਹੈ ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਆਪਣੇ ਸੁੱਤੇ ਮਨ ਨੂੰ ਜਗਾਉਣ ਵਾਸਤੇ सिमर सिमर गुर सतगुर अपना सोया मन जागाए। मैं फिर अर्ज करा हंकार मंगद पूजा प्रतिष्ठा प्रभता शक्ति लोग मंगद धन संपदा काम मंगद रूप रंग ਔਰ ਅੰਦਰ ਕਦੀ ਮੰਗਾ ਦਾ ਅਧਿਐਨ ਕਰੀਏ ਕਿਹੜੀਆਂ ਚੱਲਦੀਆਂ ਇਹੇ ਚੱਲ ਰਹੀਆਂ ਹਨ ਹੋਰ ਕੁਝ ਵੀ ਨਹੀਂ ਇਹ ਹੀ ਚੱਲ ਰਹੀਆਂ ਕਿਉਂਕਿ ਮਨ ਇਹਨਾਂ ਤੋਂ ਪ੍ਰਭਾਵਿਤ ਹੈ ਕਿਉਂ ਪ੍ਰਭਾਵਿਤ ਹੈ ਇਹਨਾਂ ਦੇ ਪ੍ਰਤੀ ਜਾਗਿਆ ਹੈ ਪਦਾਰਥਾਂ ਦੇ ਪ੍ਰਤੀ ਮਨ ਜਾਗਿਆ ਹੈ ਪਰਮਾਤਮਾ ਦੇ ਪ੍ਰਤੀ ਸੁਤ ਹੋਇਆ ਹੈ ਪਰਵਾਰ ਦੇ ਪ੍ਰਤੀ ਮਨ ਜਾਗਿਆ ਹੈ ਨਿਰੰਕਾਰ ਦੇ ਪ੍ਰਤੀ ਸੁਤ ਹੋਇਆ ਹੈ ਨੰਨੰਦੇ ਪ੍ਰਤੀ ਮਨ ਜਾਗੇ ਹੈ ਧਰਮ ਦੇ ਪ੍ਰਤੀ ਸੁਤ ਹੈ ਬਸ ਇਹ ਕੀਰਤਨ ਇਹ ਕਥਾ ਇਹ ਵਾਹਿਗੁਰੂ ਮੰਤਰ ਦਾ ਜਤ ਸੁੱਤੇ ਮਨ ਨੂੰ ਜਗਾਉਣ ਵਾਸਤੇ ਸੇਮਰ ਸੇਮਰ ਗੁਰੂ ਸਤਗੁਰ ਆਪਣਾ ਸੋਇਆ ਮਨ ਜਾਗਾਏ ਸ਼ਕਲ ਸੂਰਤ ਤੇ ਇਨਸਾਨ ਦੀ ਹੋ ਗਈ ਹੈ ਅਜੇ ਮਨ ਦੇ ਚ ਪਸ਼ੂ ਬਿਰਤੀਆਂ ਬਹੁਤ ਜ਼ਿਆਦਾ ਨੇ ਬੜੀਆਂ ਜ਼ਿਆਦਾ ਮੈਂ ਸਵੇਰੇ ਇਸ ਦਾ ਸਾਰਾ ਖੁਲਾਸਾ ਕੀਤਾ ਸੀ ਕਰਤੂਤ ਪਸ਼ੂ ਕੀ ਮਾਨਸ ਜਾਤ ਮਨੁੱਖ ਦੇ ਅੰਦਰ ਇੱਕ ਪਸ਼ੂ ਨਹੀਂ ਬੇਸ਼ੁਮਾਰ ਪਸ਼ੂ ਹੈ ਬੇਸ਼ੁਮਾਰ ਇਹ ਸਾਰਾ ਖੁਲਾਸਾ ਹੈ ਸਵੇਰੇ ਕੀਤਾ ਸੀ ਜਿ세 ਜਿ세 ਮਨ ਜਾਗਦਾ ਜਾਂਦਾ ਹੈ ਪਸ਼ੂ ਰੁਕਸਤ ਹੁੰਦੇ ਜਾਂਦੇ ਨੇ ਇਨਸਾਨੀਅਤ ਦਾ ਜਨਮ ਹੁੰਦਾ ਹੈ ਇਰ ਜਪ جاری ਰਹੇ انسان ਵੀ ਰੁਕਸਤ ਹੋ ਜਾਂਦਾ ਹੈ ਭਗਵਾਨ ਦਾ ਜਨਮ ਹੁੰਦਾ ਹੈ ਮਨ ਜੋਤ ਸਰੂਪ ਹੋ ਜਾਂਦਾ ਹੈ ਮਨ ਤੋਂ ਜੋਤ ਸਰੂਪ ਹੈ ਆਪਣਾ ਮੌਲ ਪਛਾਣ ਮਨ ਤੋਂ ਮੁਰਾਦ ਕੇਵਲ ਮਾਈਂਡ ਨਾ ਲੈ ਲੈਣਾ ਕਿਧਰੇ ਕਿਧਰੇ ਮਨ ਦੇ ਅਰਥ ਮਾਈਂਡ ਜ਼ਰੂਰ ਨੇ ਪਰ ਬਹੁਤ ਥੇਰੀ ਜਗਾ ਤੇ ਮਨ ਦੇ ਅਰਥ ਜੀਵ ਆਤਮਾ ਸਾਡਾ ਸੂਖਸ਼ਮ ਸਰੀਰ ਇਹ ਕਿ ਆਸਥool ਸਰੀਰ ਇਹ ਪੰਜ ਤੱਦਾ ਪਤਲਾ ਇਹਦੇ ਅੰਦਰ ਇੱਕ ਸੂਖਮ ਸਰੀਰ ਹੈ ਨਿਰਹਾਕਾਰ ਹੈ ਉਸ ਸਰੀਰ ਵਿੱਚ ਕੀ ਨੇ ਜਨਮਾਂ ਜਨਮਾਂਤਰਾਂ ਦੀਆਂ ਸਿਮਰਤੀਆਂ ਸੰਸਕਾਰ ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ ਅਗਰ ਤਨ ਦੀ ਮੌਤ ਦੇ ਨਾਲ ਮਨ ਵੀ ਮਰ ਜਾਂਦਾ ਹੈ ਅਗਲਾ ਕੋਈ ਜਨਮ ਨਹੀਂ ਗੱਲ ਖਤਮ ਕਿ ਤਨ ਦੀ ਮੌਤ ਮਨ ਦੀ ਵੀ ਮੌਤ ਹੈ ਜਬ ਤਬ ਦੀ ਕੀ ਲੋੜ ਹੈ ਇੱਕ ਦਿਨ ਮਰਾਂਗੇ ਤੇ ਚਲੋ ਖਤਮ ਕਰ ਨਹੀਂ ਤਨ ਮਰਦਾ ਹੈ ਮਨ ਨਹੀਂ ਮਰਦਾ ਮਨ ਦੇ ਅੰਦਰ ਜੈਸੇ ਸੰਸਕਾਰ ਪਏ ਆਉਂਦੇ ਨੇ ਸਿਮਰਤियां ਪਈਆਂ ਆਉਂਦੀਆਂ ਨੇ ਉਹਦੇ ਮੁਤਾਬਕ ਅਗਲਾ ਜਨਮ ਹੋ ਜਾਂਦਾ ਹੈ ਯਾ ਮੈਂ ਇੰਜ ਬੈਨ ਕਰਾਂ ਮਨ ਮਰਦਾ ਹੈ ਹੰਕਾਰ ਨਹੀਂ ਮਰਦਾ ਤਨ ਮਰਦਾ ਹੈ ਹੰਕਾਰ ਨਹੀਂ ਮਰਦਾ ਕਿਉਂਕਿ ਮਨ ਦੇ ਚ ਹੰਕਾਰ ਹੈ ਹੰਕਾਰ ਅਗਲਾ ਜਨਮ ਕਰਾ ਦਿੰਦਾ ਹਉਮੈ ਇਹ ਆਜਤ ਹੈ ਹਉਮੈ ਕਰਮ ਕਮਾਏ ਹਉਮੈ ਇਹ ਹੀ ਬੰਦਨਾ ਫਿਰ ਫਿਰ ਜਾਉ ਨਹੀਂ ਪਾਏ ਤਨ ਦੀ ਮੌਤ ਹੋ ਜਾਂਦੀ ਹੈ ਵਾਸ਼ਨਾ ਦੀ ਮੌਤ ਨਹੀਂ ਆਉਂਦੀ ਮਨ ਦੀ ਮੌਤ ਨਹੀਂ ਆਉਂਦੀ ਮਨ ਦੇ ਚ ਵਾਸ਼ਨਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਜੋਗ ਜੋਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ ਤੋ ਵਾਸ਼ਨਾ ਅਗਲਾ ਜਨਮ ਕਰਾ ਦੇ ਤਨ ਬੁੱਢਾ ਹੋ ਜਾਂਦਾ ਹੈ ਹੰਕਾਰ ਬੁੱਢਾ ਨਹੀਂ ਆਉਂਦਾ ਤਨ ਬੁੱਢਾ ਹੋ ਜਾਂਦਾ ਹੈ ਲੋਭ ਬੁੱਢਾ ਨਹੀਂ ਆਉਂਦਾ ਤਨ ਬੁੱਢਾ ਹੋ ਜਾਂਦਾ ਹੈ ਕਾਮ ਬੁੱਢਾ ਨਹੀਂ ਆਉਂਦਾ ਅਗਲਾ ਜਨਮ ਕਰਾ ਦੇਂਦਾ ਤਨ ਮਰ ਜਾਂਦਾ ਹੈ ਹੰਕਾਰ ਨਹੀਂ ਮਰਦਾ ਤਨ ਮਰ ਜਾਂਦਾ ਹੈ ਲੋਭ ਨਹੀਂ ਮਰਦਾ ਹੁਣ ਇਸ ਦਾ ਇੱਕ ਦੂਸਰਾ ਪਹਿਲੂ ਵੀ ਮੈਂ ਬਿਆਨ ਕਰ ਰਿਹਾ ਤਾਂ ਕਿ ਪੂਰੀ ਸਮਝ ਆ ਜਾਏ ਅਸੀਂ ਯਾਤਰਾ ਦੇਚਾ ਯਾਤਰਾ ਦੀ ਸੰਪੂਰਨਤਾ ਉਦੋਂ ਹੁੰਦੀ ਹੈ ਜਦ ਯਾਤਰੀ ਆਪਣੇ ਘਰ ਪਹੁੰਚ ਜਾਏ ਤਨ ਤੇ ਆਪਣੇ ਘਰ ਪਹੁੰਚ ਜਾਂਦਾ ਹੈ ਮਨ ਘਰ ਦੇਚ ਨਹੀਂ ਪਹੁੰਚਦਾ ਇਸ ਵਾਸੇ ਗੁਰਬਾਣੀ ਆਵਾਜ਼ਾਂ ਮਾਰਦੀ ਹੈ ਮੇਰੇ ਮਨ ਉਪਰ ਦੇਸੀ ਵੇ ਪਿਆਰੇ ਆਓ ਘਰ ਤਨ ਦਾ ਘਰ ਸ਼ਮਸ਼ਾਨਗਾਟ ਹੈ ਮਨ ਦਾ ਘਰ ਭਗਵਾਨ ਦਾ ਘਾਟ ਹੈ ਤਨ ਦਾ ਘਰ ਤੇ ਕਬਰ ਹੈ گور ਨੇ ਮਾਣੀ ਸੜ ਕਰੇ ਨਿਗਰਿਆ ਘਰ ਆ ਬਾਬਾ ਫਰੀਦ ਕਹਿੰਦੇ ਨੇ ਇਹ ਕਬਰਾਂ ਤੈਨੂੰ ਆਵਾਜ਼ਾਂ ਪਈਆਂ ਮਾਰਦੀਆਂ ਆ ਹੁਣ ਮੈਂ ਇਹ ਵੀ ਅਰਜ਼ ਕਰਦੇ ਆ ਰੋਜ਼ ਰੋਜ਼ ਮਨੁੱਖ ਦਾ ਤਨ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ ਰੋਜ਼ ਰੋਜ਼ ਮਨੁਖ ਦਾ ਮਨ ਭਗਵਾਨ ਤੋਂ ਦੂਰ ਜਾ ਰਿਹਾ ਹੈ ਰੋਜ਼ ਰੋਜ਼ ਬਵਰਮ ਦਾ ਲਾ ਕਰਨਾ ਫਿਰ ਦੇਖਣ ਦਾ ਯਤਨ ਕਰਨਾ ਰੋਜ਼ ਰੋਜ਼ ਇਹ ਤਨ ਕਬਰ ਦੇ ਨੇੜੇ ਜਾ ਰਿਹਾ ਹੈ ਰੋਜ਼ ਰੋਜ਼ ਮਨੁਖ ਦਾ ਮਨ ਕੋ ਦਾ ਤੋਂ ਦੂਰ ਜਾ ਰਿਹਾ ਹੈ ਦੂਰ ਜਾ ਰਿਹਾ ਹੈ ਤਨ ਇਕ ਦਿਨ ਖ਼ਾਕ ਹੋ ਜਾਂਦਾ ਹੈ ਰਾਖ ਹੋ ਜਾਂਦਾ ਹੈ ਤਨ ਖ਼ਾਕ ਹੋਵੇ ਤੇ ਰਾਖ ਹੋਵੇ ਉਸ ਤੋਂ ਪਹਿਲੇ ਮਨ ਨੂਰ ਦੇ ਚ ਨੂਰ ਹੋ ਜਾਏ ਯਾਤਰਾ ਸਫਲ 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 ਭਈ ਸਫਲ ਯਾਤਰਾ ਆਉਣਾ ਜਾਣ ਰਹੇ ਮਿਲੇ ਸਾਧਾ ਆਉਣੇ ਜਾਣੇ ਮਿਟ ਗਏ ਕਿਉਂ ਤਨ ਸਮਸ਼ਾਨ ਘਾਟ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਦੇ ਘਾਟ ਪਹੁੰਚੇ ਤਨ ਮਰ ਕੇ ਰਾਖ ਹੋ ਜਾਂਦਾ ਹੈ ਮਨ ਮਰ ਕੇ ਨੂਰ ਹੋ ਜਾਂਦਾ ਹੈ